Audio Jungle. Audio Jungle.
Good morning welfare club Kotkapura ਦੇ ਚੀਫ ਪੈਟਰਨ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਮੈਂ ਤੇ ਮੇਰਾ ਰੁੱਖ ਬੈਨਰ ਹੇਠ ਸ਼ੁਰੂ ਕੀਤੀ ਗਈ ਰੁੱਖ ਲਾਉਣ ਦੀ ਮੁਹਿੰਮ ਦੀ ਲੜੀ ਵਿੱਚ ਕਲੱਬ ਦੇ ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ, ਚੇਅਰਮੈਨ ਪੱਪੂ ਲਾਹੌਰੀਆ ਤੇ ਪ੍ਰੋਜੈਕਟ ਇੰਚਾਰਜ ਮਨਤਾਰ ਸਿੰਘ ਮੱਕੜ ਦੀ ਅਗਵਾਈ ਵਿੱਚ ਟੀਮ ਨੇ ਮੋਗਾ ਰੋਡ ਕੋਟਕਪੂਰਾ ਵਿਖੇ ਨਾਨਕ ਨਗਰੀ ਗਲੀ ਨੰਬਰ ਛੇ ਦੀ ਮਨਚੰਦਾ ਕਲੋਨੀ ਵਿੱਚ ਵੱਖ-ਵੱਖ ਕਿਸਮਾਂ ਦੇ ਬੂਟੇ ਲਾਏ। ਕਲੱਬ ਦੇ ਸਰਪ੍ਰਸਤ ਗੁਰਿੰਦਰ ਸਿੰਘ ਮਹਿੰਦੀਰੱਤਾ ਮੁਤਾਬਕ ਕਲੋਨੀ ਦੇ ਆਗੂਆਂ 'ਚ ਸ਼ਾਮਲ ਸਰਦਾਰ ਮਲਕੀਤ ਸਿੰਘ ਪ੍ਰਧਾਨ ਸਮੇਤ ਬੀਬੀ ਤੀਰਥ ਕੌਰ, ਮਾਤਾ ਰਾਜਵੰਤ ਕੌਰ, ਬੀਬੀ ਸੁਰਜੀਤ ਕੌਰ, ਬੀਬੀ ਕੁਲਵਿੰਦਰ ਕੌਰ, ਬੀਬੀ ਜਸਵੀਰ ਕੌਰ, ਬੀਬਾ ਮਮਤਾ ਕੌਰ, ਗੋਗੀ ਸ਼ੀਨੂ ਆਦਿ ਨੇ ਵਿਸ਼ਵਾਸ ਦਿਵਾਇਆ ਕਿ ਇੱਕ ਇੱਕ ਬੂਟੇ ਦੀ ਸੰਭਾਲ ਆਪਣੀ ਔਲਾਦ ਅਰਥਾਤ ਧੀਆਂ ਪੁੱਤਰਾਂ ਦੀ ਤਰ੍ਹਾਂ ਕੀਤੀ ਜਾਵੇਗੀ। ਉਹਨਾਂ ਆਖਿਆ ਕਿ ਕਲੋਨੀ ਦੀਆਂ ਹੋਰਨਾਂ ਗਲੀਆਂ ਵਿੱਚ ਜੇਕਰ ਪੰਜ ਸੌ ਜਾਂ ਇਸ ਤੋਂ ਵੀ ਜ਼ਿਆਦਾ ਬੂਟੇ ਲੱਗੇ, ਉਹਨਾਂ ਦੀ ਸਾਂਭ ਸੰਭਾਲ ਵੀ ਯਕੀਨੀ ਬਣਾਈ ਜਾਵੇਗੀ। Guru Gobind Singh study circle unit Kotkapura ਦੇ ਸੇਵਾਦਾਰ ਮਾਸਟਰ ਪਰਮਜੀਤ ਸਿੰਘ ਅਤੇ ਗੁਰਵਿੰਦਰ ਸਿੰਘ ਸੀਵੀਆ ਨੇ ਵੀ ਕਲੱਬ ਦੇ ਉਕਤ ਉਪਰਾਲੇ ਦੀ ਭਰਪੂਰ ਪ੍ਰਸ਼ੰਸਾ ਕਰਦਿਆਂ ਆਖਿਆ ਕਿ ਅੱਜ ਵਾਤਾਵਰਣ ਦੀ ਸੰਭਾਲ ਲਈ ਵੱਧ ਤੋਂ ਵੱਧ ਰੁੱਖ ਲਾ ਕੇ ਉਹਨਾਂ ਦੀ ਸੰਭਾਲ ਕਰਨੀ ਯਕੀਨੀ ਬਣਾਉਣੀ ਚਾਹੀਦੀ ਹੈ। ਉਪ ਚੇਅਰਮੈਨ ਸੁਰਿੰਦਰ ਸਿੰਘ ਸਜੌੜਾ ਸਮੇਤ ਓਮ ਪ੍ਰਕਾਸ਼ ਗੁਪਤਾ, ਵਿਨੋਦ ਧਵਨ, ਕੈਪਟਨ ਰੂਪਚੰਦ ਅਰੋੜਾ, ਸੁਖਵਿੰਦਰ ਸਿੰਘ ਬਾਗੀ, ਜਸਪਾਲ ਸਿੰਘ ਲਾਟਾ, ਜੋਗਿੰਦਰ ਸਿੰਘ ਜੋਗਾ ਮੱਕੜ, ਪੱਪਾ ਮਲਹੋਤਰਾ, ਸਰਨ ਕੁਮਾਰ, ਗੁਰਮੁਖ ਸਿੰਘ ਕੋਵਲ, ਜਗਦੇਵ ਸਿੰਘ ਸਰਪੰਚ ਆਦਿ ਵੀ ਹਾਜ਼ਰ ਸਨ। ਆਓ ਦੇਖਦੇ ਪੂਰੀ ਗੱਲਬਾਤ ਕੋਟਕਪੂਰਾ ਤੋਂ ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਮਹਿੰਦੀ ਰੱਤਾ ਦੀ ਵਿਸ਼ੇਸ਼ ਰਿਪੋਰਟ ਦੇ ਰਾਹੀਂ।
ਇਹ ਬਿਲਕੁਲ ਮੈਂ ਤੇ ਮੇਰਾ ਰੁੱਖ ਗੁੱਡ ਮੋਰਨਿੰਗ ਵੈਲਫੇਅਰ ਕਲੱਬ ਵੱਲੋਂ ਇੱਕ ਅ, ਰੁੱਖ ਲਾਓ ਮੁਹਿੰਮ ਸ਼ੁਰੂ ਕੀਤੀ ਗਈ, ਜਿਹਦਾ ਉਦਘਾਟਨ ਕੁਲਤਾਰ ਸਿੰਘ ਸੰਧਵਾਂ ਨੇ ਰੁੱਖ ਖੁਦ ਆਪ ਲਾ ਕੇ ਕੀਤਾ ਸੀਗਾ। ਸੋ ਅੱਜ ਬੜੀ ਖੁਸ਼ੀ ਹੈ ਕਿ ਅਸੀਂ ਗੁਰੂ ਨਾਨਕ ਨਗਰੀ ਗਲੀ ਨੰਬਰ ਛੇ 'ਚ ਆਏ ਹਾਂ ਔਰ ਇੱਥੇ ਸਾਡੀਆਂ ਭੈਣਾਂ ਬੀਬੀਆਂ ਖੁਦ ਬੂਟੇ ਲਾ ਰਹੀਆਂ ਨੇ ਔਰ ਇਹ ਵਾਕਿਆ ਇੱਕ ਵਧੀਆ ਉਪਰਾਲਾ ਹੈ ਕਿ ਬੂਟੇ ਸੁੱਕਣ ਨਾ, ਕਿਉਂਕਿ ਭੈਣਾਂ ਤੇ ਬੀਬੀਆਂ ਹਮੇਸ਼ਾ ਘਰਾਂ ਜ਼ਿਆਦਾ ਰਹਿੰਦੀਆਂ ਤੇ ਉਹ ਬੂਟਿਆਂ ਦੀ ਦੇਖਭਾਲ ਬੱਚਿਆਂ ਵਾਂਗੂ ਜਿਵੇਂ ਬੱਚਿਆਂ ਦੀ ਕਰਦੇ ਉਵੇਂ ਇਹਨਾਂ ਦੀ ਵੀ ਕਰ ਸਕਦੇ। ਸੋ ਮੈਂ ਇਸ ਗੁਰੂ ਨਾਨਕ ਨਗਰੀ ਦੀਆਂ ਭੈਣਾਂ ਨੂੰ ਔਰ ਭਰਾਵਾਂ ਨੂੰ ਵਧਾਈ ਦਿੰਦਾ ਹਾਂ। ਅ, ਇਹ ਸਾਡਾ ਸਹਿਯੋਗ ਕਰ ਰਿਹਾ ਹੈ, ਬਹੁਤ ਵਧੀਆ। ਸਾਡੇ ਸਮਾਜ ਲਈ ਬੂਟੇ ਲਾਉਣਾ ਬਹੁਤ ਜ਼ਰੂਰੀ ਹੈ ਕਿਉਂਕਿ ਆਕਸੀਜਨ ਦੀ ਬਹੁਤ ਲੋੜ ਹੈ।
ਔਰ ਜਿਵੇਂ ਗਰਮੀ ਪੈ ਰਹੀ, ਉਸ ਤੋਂ ਰਾਹਤ ਲਈ ਵੀ ਸਾਨੂੰ ਬੂਟੇ ਲਾਉਣੇ ਬਹੁਤ ਜ਼ਰੂਰੀ ਹੈ। ਸੋ ਇਸ ਵਿੱਚ ਗੁੱਡ ਮੋਰਨਿੰਗ ਵੈਲਫੇਅਰ ਕਲੱਬ ਦੇ ਜਿੰਨੇ ਵੀ ਸਹਿਯੋਗੀ ਸੱਜਣ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਆਏ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਮੈਂ ਤੇ ਮੇਰਾ ਰੁੱਖ ਤਹਿਤ ਜੋ ਮੁਹਿੰਮ ਸ਼ੁਰੂ ਕੀਤੀ, ਅਸੀਂ ਸੈਂਕੜੇ ਨਹੀਂ ਹਜ਼ਾਰਾਂ ਬੂਟੇ ਲਾਉਣੇ ਆ, ਉਸ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਓ ਜੀ। ਬਹੁਤ ਬਹੁਤ ਧੰਨਵਾਦ ਜੀ।
ਲੋ ਜੀ, ਮੰਨਤ ਨਾਂ ਦੀ ਛੋਟੀ ਜੀ ਬੇਟੀ ਇਹ ਵਾਤਾਵਰਣ ਦੀ ਸੰਭਾਲ 'ਚ ਯੋਗਦਾਨ ਪਾ ਰਹੀ ਹੈ। ਇਸ ਮੰਨਤ ਨਾਂ ਦੀ ਬੇਟੀ ਵੱਲੋਂ ਵੀ ਬੂਟਾ ਲਾਇਆ ਜਾ ਰਿਹਾ ਹੈ ਤੇ ਉਹਦੇ ਮਾਪਿਆਂ ਵੱਲੋਂ ਵਿਸ਼ਵਾਸ ਦਿਵਾਇਆ ਜਾ ਰਿਹਾ ਹੈ ਕਿ ਇਸ ਬੂਟੇ ਦਾ ਨਾਂ ਹੀ ਮੰਨਤ ਦੇ ਨਾਂ ਤੇ ਹੋਊਗਾ। ਇਸ ਬੂਟੇ ਦੀ ਸੰਭਾਲ ਲਈ ਇਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ। ਮੈਂ ਚਾਹੁੰਦਾ ਇਹ ਮੰਨਤ ਦੇ ਨਾਂ ਦੀ ਇੱਕ ਤਾੜੀ ਮਾਰ ਦਿਓ, ਇੱਕ ਜੈਕਾਰਾ ਲਾ ਦਿਓ। ਸਤਿ ਸ੍ਰੀ ਅਕਾਲ।
ਬਲਜੀਤ ਕੌਰ ਜੀ, ਮੈਂ ਮੰਨਤ ਦੇ ਨਾਮ ਤੇ ਇਹ ਬੂਟਾ ਲਵਾਇਆ ਹੈਗਾ। ਮੰਨਤ ਕੌਰ ਮੇਰੀ ਪੋਤੀ ਹੈ। ਇਹਦੀ ਜਿੰਨਾ ਚਿਰ ਅਸੀਂ ਜਾਣੀ ਕਿ ਬੂਟਾ ਇਹ ਵੱਡਾ ਨਹੀਂ ਹੋ ਜਾਂਦਾ, ਓਨਾ ਚਿਰ ਅਸੀਂ ਇਹਦੀ ਦੇਖਭਾਲ ਖੁਦ ਕਰਾਂਗੇ। ਮੰਨਤ ਸਮਝ ਕੇ ਹੀ ਦੇਖਭਾਲ ਕਰਾਂਗੇ, ਸਾਡੀ ਮੰਨਤ ਹੈ।
ਆਪਦਾ ਬੱਚਾ ਸਮਝ ਕੇ, ਵਾਹ, ਗੁੱਡ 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 ਗੁੱਡ।
ਆਪਦਾ ਬੱਚਾ ਸਮਝ ਕੇ।
ਅ, ਮੈਂ ਪਹਿਲਾਂ ਤਾਂ ਕਲੋਨੀ ਵਾਲੇ ਸਾਰੀ ਕਮੇਟੀ ਹੈ ਜਿਹੜੀ, ਉਹਦਾ ਧੰਨਵਾਦ ਕਰਦਾ, ਗੁੱਡ ਮਾਰਨਿੰਗ ਕਲੱਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਰਲ ਕੇ ਉਪਰਾਲਾ ਕੀਤਾ ਹੈ। ਤੋ ਧਰਤੀ ਨੂੰ ਹਰਿਆ ਭਰਿਆ ਕਰਨ ਦੇ ਲਈ ਅ, ਜਿੱਥੇ ਰੱਬ ਦਾ ਯੋਗਦਾਨ ਬਹੁਤ ਵੱਡਾ ਹੈ, ਉੱਥੇ ਮਨੁੱਖਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਅ, ਰੱਬ ਨੇ ਜਾਂ ਜਿਵੇਂ ਕਹਿ ਦੋ ਵੀ ਜੰਗਲ ਬਣਾਤੇ, ਉਹਨੂੰ ਤਰਤੀਬ ਮਨੁੱਖਾਂ ਨੇ ਦਿੱਤੀ ਹੈ ਤੇ ਇਹ ਮਨੁੱਖਾਂ ਦਾ ਫਰਜ਼ ਬਣਦਾ ਹੈ। ਜਿਵੇਂ ਸਤਿੰਦਰ ਸਰਤਾਜ ਦੇ ਇੱਕ ਗੀਤ ਆਇਆ ਸੀਗਾ ਵੀ ਜੇ ਦਰਖਤ ਕੱਟੇ ਜਾਣਗੇ ਤਾਂ ਤਖਤ ਵੀ ਕੀ ਕਰਾਂਗੇ। ਤਾਂ ਉਹ ਤਖਤਾਂ ਨੂੰ ਬਚਾਉਣ ਦੇ ਲਈ ਅਸੀਂ ਜਿੱਥੇ ਸਾਹ ਲੈਣਾ ਹੈ, ਜਿਸ ਧਰਤੀ ਦੀ ਅਸੀਂ ਬਾਸ਼ਿੰਦੇ ਹਾਂ, ਉਹਨੂੰ ਹਰਿਆ ਭਰਿਆ ਰੱਖਣ ਦੇ ਲਈ ਸਾਡਾ ਬਹੁਤ ਅ, ਜਿਹੜਾ ਉਹ ਯੋਗਦਾਨ ਹੈਗਾ ਵੀ ਅਸੀਂ ਹਰ ਬੰਦਾ ਇੱਕ ਰੁੱਖ ਲਗਾਵੇ। ਤਾਂ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ, ਸਾਡਾ ਫਰਜ਼ ਬਣਦਾ ਹੈ ਵੀ ਇਹ ਨਹੀਂ ਹੈ ਵੀ ਚਲੋ ਲਾਈਏ ਲਾਈਏ, ਨਾ ਲਾਈਏ ਨਾ ਲਾਈਏ। ਇਹ ਸਾਡਾ ਫਰਜ਼ ਬਣਦਾ ਹੈ ਤੇ ਸਾਰਿਆਂ ਨੂੰ ਬੇਨਤੀ ਆ ਵੀ ਇੱਕ ਇੱਕ ਦਰਖਤ ਜ਼ਰੂਰ ਲਾਈਏ ਵੀ ਤੇ ਉਹਦੀ ਸੰਭਾਲ ਵੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮਲਕੀਤ ਸਿੰਘ, ਡਿਵੀਜ਼ਨ ਪ੍ਰਧਾਨ ਕੋਟਕਪੂਰਾ ਟੀਐਸਯੂ। ਮੈਂ ਆ ਸਾਡੀ ਕਲੋਨੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪਹਿਲਾਂ ਮੈਂ ਆਪਦੀ ਵਾਈਫ ਦਾ ਧੰਨਵਾਦ ਕਰਦਾ, ਤੀਰਥ ਕੌਰ ਦਾ, ਜਿਹਨੇ ਮਤਲਬ ਇੰਨਾ ਸਾਰਿਆਂ ਨੂੰ ਇਕੱਠੇ ਕਰਕੇ ਤੇ ਪ੍ਰੇਰਨਾ ਕਰਕੇ ਇਹ ਬੂਟੇ ਲਵਾ ਰਹੀ ਹੈ। ਤੇ ਸਾਰੇ ਆਏ ਹੋਏ ਸਾਰੇ ਸਾਥੀਆਂ ਦਾ ਮੈਂ ਧੰਨਵਾਦ ਕਰਦਾ ਜੋ ਇੱਥੇ ਸਾਡੇ ਨਾਨਕ ਨਗਰੀ 'ਚ ਚਰਨ ਪਾਏ ਹੈ। ਬਾਕੀ ਮਨਤਾਰ ਸਿੰਘ ਜੋ ਕਲੱਬ ਦੇ ਪ੍ਰਧਾਨ ਹੈ, ਸਾਡੇ ਗੁਪਤਾ ਜੀ ਹੈ, ਸ- ਮਤਲਬ ਸਾਰੇ ਪ੍ਰੋਜੈਕਟਾਂ ਵਾਲੇ, ਜਿਨ੍ਹਾਂ ਦਾ ਸਾਰਿਆਂ ਦਾ ਮੈਂ ਜੀ ਆਇਆਂ ਕਹਿੰਦਾ, ਸਾਰਿਆਂ ਨੂੰ ਧੰਨਵਾਦ ਕਹਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਮਨਤਾਰ ਸਿੰਘ ਜੀ।
ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਤੇ ਮਹਾਵਾਕ ਅਨੁਸਾਰ ਜੋ ਕੁਦਰਤ ਨੇ ਸਾਨੂੰ ਦਿੱਤਾ, ਅਸੀਂ ਉਹਨੂੰ ਜੇ ਸੰਭਾਲ ਲਈਏ ਤਾਂ ਸਾਡਾ ਸਭ ਤੋਂ ਵੱਡਾ ਖਜ਼ਾਨਾ ਹੈ। ਸੋ ਅਸੀਂ ਉਸੇ ਤਹਿਤ ਇੱਕ ਕੁਦਰਤ ਵੱਲੋਂ ਇੱਕ ਕੁਦਰਤ ਦੇ ਵੱਲ ਸਾਰਥਕ ਕਦਮ ਚੁੱਕਿਆ, ਮੈਂ ਤੇ ਮੇਰਾ ਰੁੱਖ। ਹਰ ਬੰਦਾ ਇੱਕ ਇੱਕ ਰੁੱਖ ਲਾ ਲਓ ਤੇ ਉਹਨੂੰ ਪੁੱਤਰਾਂ ਵਾਂਗੂ ਪਾਲੋ। ਸਾਡਾ ਇਹ ਮਿਸ਼ਨ ਹੈ। ਅਸੀਂ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਵੱਲੋਂ ਇਹ ਮਿਸ਼ਨ ਸ਼ੁਰੂ ਕੀਤਾ ਹੈ ਔਰ ਅੱਜ ਉਸੇ ਮਿਸ਼ਨ ਦੇ ਤਹਿਤ ਅਸੀਂ ਨਿਊ ਨਾਨਕ ਨਗਰੀ ਗਲੀ ਨੰਬਰ ਛੇ ਵਿਖੇ ਪਹੁੰਚੇ ਹਾਂ ਔਰ ਉੱਥੇ ਸਾਡੀਆਂ ਮਾਤਾਵਾਂ, ਭੈਣਾਂ, ਸਾਡੇ ਵੀਰ, ਇਹਨਾਂ ਸਾਰਿਆਂ ਨੇ ਰਲ ਕੇ ਬੂਟੇ ਲਾਉਣ ਦਾ ਜੋ ਸਾਡੇ ਨਾਲ ਯੋਗਦਾਨ ਪਾਇਆ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਔਰ ਉਮੀਦ ਕਰਦੇ ਹਾਂ ਕਿ ਇਹਨਾਂ ਬੂਟਿਆਂ ਨੂੰ ਲਾਉਣ ਦੇ ਨਾਲ ਨਾਲ ਇਹਨਾਂ ਦੀ ਸੰਭਾਲ ਕਰੋਗੇ, ਕਿਉਂਕਿ ਅਸੀਂ ਇਹਦੇ ਨਾਲ ਇੱਕ ਚੀਜ਼ ਹੋਰ ਵੀ ਸ਼ੁਰੂ ਕੀਤੀ ਹੈ ਕਿ ਅਸੀਂ ਹਰ ਤਿੰਨ ਮਹੀਨੇ ਬਾਅਦ ਇਹਦੀ ਆ ਕੇ ਚੈਕਿੰਗ ਕਰਿਆ ਕਰਨੀ ਹੈ। ਜਿਹਦੇ ਵੀ ਬੂਟੇ ਜਿੱਥੇ ਏਰੀਏ ਦੇ ਵਧੀਆ ਹੋਣਗੇ, ਉਹਦਾ ਲੱਕੀ ਡਰਾ ਨਿਕਲਿਆ ਕਰੂਗਾ, ਉਹਨੂੰ ਅਸੀਂ ਕਲੱਬ ਵੱਲੋਂ ਸਨਮਾਨਿਤ ਵੀ ਕਰਿਆ ਕਰਾਂਗੇ।
Good good.
ਸੋ ਇਹ ਇਹ ਸਾਡੀ ਜਿਹੜੀ ਸਾਡਾ ਇੱਕ ਮਿਸ਼ਨ ਹੈ ਔਰ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਸਾਡਾ ਇਸ ਵਿੱਚ ਪੂਰਾ ਪੂਰਾ ਯੋਗਦਾਨ ਦਿਓਗੇ। ਧੰਨ
ਮਨਤਾਰ ਸਿੰਘ ਜੀ, ਤੁਸੀਂ ਪ੍ਰੋਜੈਕਟ ਇੰਚਾਰਜ ਹੋ, ਕਿੰਨੇ ਬੂਟੇ ਲਾਉਣੇ ਨੇ?
ਸਰ, ਸਾਡਾ ਜਿਹੜਾ ਦੇਖੋ, ਲੋਕਾਂ ਦੇ ਸਹਿਯੋਗ ਨਾਲ ਅਸੀਂ ਵੱਧਦੇ ਜਾਣਾ ਹੌਲੀ ਹੌਲੀ, ਆਪਣਾ ਇੱਕ ਕਦਮ ਚੱਕ ਲਿਆ ਔਰ ਸਾਡਾ ਟੀਚਾ ਪੰਜਾਹ ਹਜ਼ਾਰ ਬੂਟਿਆਂ ਦਾ ਹੈ। ਅਸੀਂ ਸਾਡੇ ਚੇਅਰਮੈਨ ਸਾਹਿਬ ਨੇ ਪਰਸੋਂ ਵੀ ਕਿਹਾ ਸੀ ਵੀ ਦਸ ਹਜ਼ਾਰ ਬੂਟੇ ਤਾਂ ਹੀ ਲਾਉਣੇ ਆ, ਇਹਨਾਂ ਨੇ ਮਿੱਥਿਆ ਸੀ, ਪਰ ਸਾਡਾ ਜਿਹੜਾ ਟੀਚਾ ਹੈ ਉਹ ਪੰਜਾਹ ਹਜ਼ਾਰ ਦਾ ਹੈ। ਉਹ ਬੇਸ਼ੱਕ ਅਸੀਂ ਦੋ ਮਹੀਨਿਆਂ ਨੂੰ ਲਾ ਲਈਏ, ਚਾਰਾਂ ਨੂੰ ਲਾ ਲਈਏ, ਬੇਸ਼ੱਕ ਸਾਲ ਲੱਗ ਜੇ ਸਾਨੂੰ, ਪਰ ਅਸੀਂ ਆਪਦਾ ਪੰਜਾਹ ਹਜ਼ਾਰ ਬੂਟਿਆਂ ਦਾ ਟੀਚਾ ਪੂਰਾ ਕਰਨਾ ਹੈ।
ਜਦੋਂ ਤੱਕ ਧੁੰਦਾਂ ਨਹੀਂ ਪੈਂਦੀਆਂ ਉਦੋਂ ਤੱਕ ਲੱਗਦੇ ਰਹਿਣੇ।
ਉਦੋਂ ਤੱਕ ਉਦੋਂ ਤੱਕ ਅਸੀਂ ਕਰਦੇ ਰਵਾਂਗੇ। ਜਿੰਨਾ ਬੂਟਾ ਸਾਡੇ ਤੋਂ ਲੱਗ ਗਿਆ, ਅਸੀਂ ਇਸ ਸਾਲ ਲਾ ਦਿਆਂਗੇ, ਜਿੰਨਾ ਰਹਿ ਗਿਆ ਉਹ ਬੇਸ਼ੱਕ ਅਸੀਂ ਅਗਲੇ ਸਾਲ ਲਾ ਲਾਂਗੇ। ਸਾਨੂੰ ਟਾਈਮ ਦੀ ਮਿਆਦ ਨਹੀਂ, ਸਾਨੂੰ ਇਹ ਵੀ ਬੂਟਾ ਉੱਥੇ ਲਾਈਏ ਜਿੱਥੇ ਅਸੀਂ ਇੱਕ ਵੀ ਬੂਟਾ ਮਰਨ ਨਹੀਂ ਦੇਣਾ। ਸੋ ਮੈਂ ਸਾਰਿਆਂ ਹੀ ਵੀਰਾਂ ਨੂੰ ਇਹੀ ਕਹਾਂਗਾ ਵੀ ਇੱਕ ਵੀ ਜਿਹੜਾ ਰੁੱਖ ਹੈ, ਇੱਕ ਇੱਕ ਰੁੱਖ ਨਾਲ ਫਰਕ ਪੈਂਦਾ।
ਗੁੱਡ।
ਆਪਾਂ ਸਾਰਿਆਂ ਨੇ ਰਲ ਕੇ ਇੱਕ ਨਾਰਾ ਵੀ ਲਾਣਾ, ਇਹ ਸਾਡਾ ਨਾਰਾ ਵੀ ਹੈ, ਇੱਕ ਰੁੱਖ ਨਾਲ ਫਰਕ ਤਾਂ ਪੈਂਦਾ। ਸਾਰਿਆਂ ਨੇ ਰਲ ਕੇ ਬੋਲਣਾ, ਇੱਕ ਰੁੱਖ ਨਾਲ ਫਰਕ ਤਾਂ ਪੈਂਦਾ, ਇੱਕ ਰੁੱਖ ਨਾਲ ਫਰਕ ਤਾਂ ਇੱਕ ਰੁੱਖ ਨਾਲ ਫਰਕ ਤਾਂ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਫਰਕ ਤਾਂ ਪੈਂਦਾ ਹੀ ਹੈ, ਪੈਂਦਾ ਹੀ ਹੈ, ਪੈਂਦਾ ਹੀ ਹੈ।
ਵੀਰ ਜੀ, ਪਹਿਲਾਂ ਤਾਂ ਜਿਹੜੇ ਇੱਥੇ ਆਏ ਆ ਗੁੱਡ ਮਾਰਨਿੰਗ ਕਲੱਬ, ਉਹਨਾਂ ਦੇ ਆਗੂ, ਉਹਨਾਂ ਦੇ ਪ੍ਰਧਾਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਇੱਕ ਛੋਟਾ ਜਿਹਾ ਮੈਸੇਜ ਦਿੱਤਾ ਸੀ ਵੀ ਸਾਨੂੰ ਬੂਟੇ ਚਾਹੀਦੇ ਆ, ਉਹਨਾਂ ਨੇ ਸਾਡਾ ਮੈਸੇਜ ਪੂਰਾ ਕੀਤਾ, ਖੁਦ ਆ ਕੇ ਸਾਨੂੰ ਬੂਟੇ ਦੇ ਕੇ ਗਏ। ਬਹੁਤ ਬਹੁਤ ਧੰਨਵਾਦ। ਅਸੀਂ ਉਹਨਾਂ ਨੂੰ ਵਿਸ਼ਵਾਸ ਦਿੰਦੇ ਹਾਂ ਕਿ ਜਿਵੇਂ ਅਸੀਂ ਬੱਚਿਆਂ ਦੀ ਦੇਖਭਾਲ ਕਰਦੇ ਹਾਂ, ਇਸੇ ਤਰ੍ਹਾਂ ਅਸੀਂ ਬੂਟਿਆਂ ਦੀ ਦੇਖਭਾਲ ਕਰਾਂਗੇ। ਆਪਦੇ ਬਾਹਰ ਮੂਹਰੇ ਨਹੀਂ, ਜਾਣੀ ਕਿ ਸਾਰੀ ਕਲੋਨੀ ਦੀ ਅਸੀਂ ਬੀਬੀਆਂ ਭੈਣਾਂ ਰਲ ਕੇ ਦੇਖਭਾਲ ਕਰਾਂਗੇ, ਪਾਣੀ ਪਾਵਾਂਗੇ, ਅਸੀਂ ਉਹਨਾਂ ਨੂੰ ਜਿੰਨਾ ਵੀ ਹੋ ਸਕਦਾ ਬਚਾਵਾਂਗੇ, ਵੱਧ ਤੋਂ ਵੱਧ ਅਸੀਂ ਰੁੱਖ ਲਾਵਾਂਗੇ। ਸਾਨੂੰ ਹੋਰ ਵੀ ਆਸੇ-ਪਾਸੇ ਦੀ ਕਲੋਨੀ 'ਚ ਵੀ ਘੱਟ ਦਿਸਣ, ਅਸੀਂ ਉੱਥੇ ਜਾ ਕੇ ਵੀ ਰੁੱਖ ਲਾਵਾਂਗੇ। ਅਸੀਂ ਇਹ ਨਹੀਂ ਵੀ ਆਪਦੀ ਕਲੋਨੀ ਦੇ ਵਿੱਚ ਹੀ ਲਾਵਾਂਗੇ।
ਤੇ ਰੁੱਖ ਤਾਂ ਜਿੰਨੇ ਚਾਹੀਦੇ ਆ, ਗੁੱਡ ਮਾਰਨਿੰਗ ਕਲੱਬ ਵੱਲੋਂ ਸੌ, ਦੋ ਸੌ, ਪੰਜ ਸੌ ਅਸੀਂ ਦੇਵਾਂਗੇ, ਪਰ ਉਹਨਾਂ ਦੀ ਸੰਭਾਲ ਜ਼ਰੂਰੀ ਹੈ,
ਬਸ ਵੀਰ ਜੀ, ਸਾਨੂੰ ਰੁੱਖ ਸਾਨੂੰ ਰੁੱਖ ਪਹੁੰਚਦੇ ਹੋ ਜਾਣ ਤਾਂ ਅਸੀਂ ਇਹ ਨਹੀਂ ਗੁਰੇਜ਼ ਨਹੀਂ ਕਰਾਂਗੇ ਵੀ ਅਸੀਂ ਕਿਤੇ ਨਹੀਂ ਜਾਣਾ। ਜਿੱਥੇ ਵੀ ਸਾਨੂੰ ਕਲੋਨੀ ਦੇ ਵਿੱਚ ਦਿਸਿਆ, ਅਸੀਂ ਆਪ ਖੁਦ ਜਾ ਕੇ ਅਸੀਂ ਰੁੱਖ ਲਾ ਕੇ ਆਵਾਂਗੇ ਤਾਂ ਉਹਨਾਂ ਦੀ ਦੇਖਭਾਲ ਵੀ ਕਰਾਂਗੇ, ਉਹਨਾਂ ਦੀ ਜ਼ਿੰਮੇਵਾਰੀ ਵੀ ਦੇਵਾਂਗੇ, ਉਹਨਾਂ ਦੀ ਸੰਭਾਲ ਵੀ ਕਰਾਂਗੇ।
ਉਹਦੀ ਸੰਭਾਲ ਜ਼ਰੂਰੀ ਹੈ।
ਜਿੱਥੇ ਵੀ ਅਸੀਂ ਰੁੱਖ ਲਾਵਾਂਗੇ, ਉਹਨਾਂ ਨੂੰ ਵੀ ਜ਼ਿੰਮੇਵਾਰੀ, ਅਸੀਂ ਆਪ ਵੀ ਖੁਦ ਜਾ ਕੇ ਅਸੀਂ ਕਿਹੜਾ ਤੁਹਾਡੇ ਨਾਲ ਅਸੀਂ ਸਹਿਯੋਗ ਪੂਰਾ ਦੇਵਾਂਗੇ। ਜਿੱਥੇ ਵੀ ਇੰਨਾ ਜ਼ਰੂਰ ਆ ਕਿ ਸਾਨੂੰ ਰੁੱਖ ਪਹੁੰਚਦੇ ਹੋਣ, ਬੀਬੀਆਂ ਨੂੰ ਜਾਣਾ ਰੁੱਖ ਲੈ ਕੇ ਆਉਣੇ ਔਖੇ ਲੱਗਦੇ ਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਦਿਨ ਦੁੱਗਣੀ ਰਾਤ ਚੌਗੁਣਾ ਤੁਹਾਨੂੰ ਤਰੱਕੀਆਂ ਬਖਸ਼ੇ। ਜਿਹੜੀ ਰੁੱਖਾਂ ਦੀ ਆ, ਰੁੱਖਾਂ ਤਾਂ ਆਪਾਂ ਨੂੰ ਹਰ ਇੱਕ ਨੂੰ ਇੱਕ ਰੁੱਖ ਲਾਉਣਾ ਬਹੁਤ ਜ਼ਰੂਰੀ ਆ। ਜਿੰਨੇ ਆਪਾਂ ਨੂੰ ਬੱਚੇ ਜ਼ਰੂਰੀ ਆਪਣੇ ਪਿਆਰੇ, ਉਸੇ ਤਰ੍ਹਾਂ ਆਪਾਂ ਨੂੰ ਰੁੱਖ ਪਿਆਰੇ ਆ।
ਤੁਹਾਡਾ ਨਾਂ ਦੱਸ ਦਿਓ ਭੈਣ ਜੀ।
ਮੇਰਾ ਨਾਮ ਤੀਰਥ ਕੌਰ ਵੀਰ ਜੀ, ਪਿੰਡ ਸਾਡਾ ਬਹਿਬਲ ਕਲਾਂ ਤੇ ਮੇਰਾ ਅਹੁਦਾ ਮੈਂ ਕਿਸਾਨ ਯੂਨੀਅਨ ਦੇ ਵਿੱਚ ਆ, ਫਰੀਦਕੋਟ ਦੀ ਇਸਤਰੀ ਵਿੰਗ ਦੀ ਆਗੂ ਆ।
ਜੀ। ਅੱਛਾ ਅੱਛਾ।
ਇਸ ਕਰਕੇ ਮੈਂ ਰੁੱਖਾਂ ਦੀ ਦੇਖਭਾਲ ਵੀ ਨਾਲ ਜ਼ਿੰਮੇਵਾਰੀ ਲੈਂਦੀ ਆ ਕਿ ਅਸੀਂ ਰੁੱਖਾਂ ਦੀ ਦੇਖਭਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਗੁੱਡ ਮੋਰਨਿੰਗ ਵੈਲਫੇਅਰ ਕਲੱਬ ਵੱਲੋਂ ਮੈਂ ਤੇ ਮੇਰਾ ਰੁੱਖ ਬੈਨਰ ਤਹਿਤ ਸ਼ੁਰੂ ਕੀਤੀ ਗਈ ਮੁਹਿੰਮ ਰੁੱਖ ਲਾਓ ਮੁਹਿੰਮ, ਉਹਦੇ ਜਿਹੜੀਆਂ ਮੁਸ਼ਕਲਾਂ, ਸਮੱਸਿਆਵਾਂ, ਚੁਣੌਤੀਆਂ ਤੇ ਪਰੇਸ਼ਾਨੀਆਂ ਆ ਰਹੀਆਂ ਨੇ, ਉਹਦੇ ਬਾਰੇ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਵਾਰ-ਵਾਰ ਬੇਨਤੀ ਕਰ ਚੁੱਕੇ ਹਾਂ ਕਿ ਉਹ ਪਰੇਸ਼ਾਨੀਆਂ ਹੋਣੀਆਂ ਚਾਹੀਦੀਆਂ, ਵਾਤਾਵਰਨ ਦੀ ਸੰਭਾਲ ਲੋੜ ਹੈ। ਤੁਸੀਂ।
ਵੀਹ ਸਾਲ ਚਲੇ ਚਲੋ, ਲੱਖ ਤਿੰਨ ਚਾਰ ਬੱਚੇ ਲੂਲੇ ਲੰਗੜੇ, ਮੰਦ ਬੁੱਧੀ ਜਾਂ ਅਪਾਹਜ ਪੈਦਾ ਹੁੰਦੇ ਸੀ, ਮਾਨਸਿਕ ਰੋਗੀ ਪੈਦਾ ਹੁੰਦੇ ਸੀ। ਦਸ ਸਾਲ ਪਿੱਛੇ ਚਲੇ ਚਲੋ, ਉਹ ਰੇਸ਼ੋ ਹਜ਼ਾਰ ਮਗਰ ਆ ਗਈ। ਅੱਜ ਸੌ ਮਗਰ ਤਿੰਨ ਚਾਰ ਪਰਸੈਂਟ ਬੱਚੇ ਇਸ ਤਰ੍ਹਾਂ ਦੇ ਪੈਦਾ ਹੋ ਰਹੇ ਨੇ। ਅਸੀਂ ਜਾਗ ਨਹੀਂ ਰਹੇ, ਕਦੋਂ ਜਾਗਾਂਗੇ? ਕਰੋਨਾ ਵਾਇਰਸ ਦੀ ਕਰੋਪੀ ਦੇ ਸੰਕਟ ਦੌਰਾਨ ਇੱਕ ਇੱਕ ਕਰੋੜ ਰੁਪਏ ਦਾ ਆਕਸੀਜਨ ਦਾ ਸਿਲੰਡਰ ਵਿਕ ਗਿਆ, ਸਾਨੂੰ ਫੇਰ ਵੀ ਰੁੱਖਾਂ ਦੀ ਮਹੱਤਤਾ ਬਾਰੇ ਪਤਾ ਨਹੀਂ ਲੱਗਾ। ਜਾਗਾਂਗੇ ਤਾਂ ਕਦੋਂ ਜਾਗਾਂਗੇ? ਅੱਜ ਗੁਰੂ ਨਾਨਕ ਕਲੋਨੀ, ਗਲੀ ਨੰਬਰ ਛੇ, ਮੋਗਾ ਰੋਡ, ਕੋਟਕਪੂਰਾ ਦੀ ਜਿਹੜੀ ਮਨਚੰਦਾ ਕਲੋਨੀ ਹੈ, ਉਹਨਾਂ ਨੇ ਸੰਕਲਪ ਲਿਆ ਅਸੀਂ ਸੌ, ਦੋ ਸੌ ਜਾਂ ਪੰਜ ਸੌ ਤੱਕ ਵੀ ਲੱਗਾ ਬੂਟਾ ਲਾਵਾਂਗੇ, ਪਰ ਇੱਕ ਇੱਕ ਬੂਟੇ ਦੀ ਸੰਭਾਲ ਕਰਾਂਗੇ। ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਨਾਲ ਇਸ ਵੀਡੀਓ ਦੇ ਮਾਧਿਅਮ ਰਾਹੀਂ ਅਸੀਂ ਸਾਰੇ ਪੰਜਾਬ ਭਰ ਦੇ ਤੇਰਾਂ ਹਜ਼ਾਰ ਪਿੰਡਾਂ ਦੇ ਵੀਰਾਂ, ਭੈਣਾਂ, ਬੱਚਿਆਂ, ਬਜ਼ੁਰਗਾਂ ਨੂੰ ਬੇਨਤੀ ਕਰਦੇ ਹਾਂ, ਵਾਤਾਵਰਨ ਦੀ ਸੰਭਾਲ ਕਰ ਲਓ, ਨਹੀਂ ਤਾਂ ਨਵੀਂ ਆਉਣ ਵਾਲੀ ਪੀੜ੍ਹੀ ਦਾ ਭਵਿੱਖ ਸੁਰੱਖਿਅਤ ਨਹੀਂ ਹੋਵੇਗਾ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।